ਜੇ ਤੁਸੀਂ ਕਹੋ ਅੱਜ ਦਿੱਲੀ ਦੀ ਸਰਕਾਰ, ਹਰਿਆਣਾ ਦੀ ਸਰਕਾਰ ਹਮਲਾ ਕਰ ਰਹੀ ਹੈ, ਬਿਲਕੁਲ ਝੂਠ ਹੈ। ਉਹਦੇ ਵਿੱਚ ਤਿੰਨ ਸਰਕਾਰਾਂ ਰਲੀਆਂ। ਭਗਵੰਤ ਮਾਨ ਦੀ ਸਰਕਾਰ ਪੂਰਨ ਤੌਰ ਤੇ ਰੋਲ ਅਦਾ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੱਲ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦੇ ਜਿਹੜੇ ਬੀਜੇਪੀ ਦੇ ਵੱਡੇ ਚਿਹਰੇ ਆ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਾਂਗੇ। ਜਿਹੜਾ ਪੰਜਾਬ ਦਾ ਪ੍ਰਧਾਨ ਹੈ, ਉਹਦਾ ਘਰ ਘੇਰਾਂਗੇ। ਭਰਾਵੋ, ਮਜ਼ਦੂਰ ਵੀਰੋ, ਦੁਕਾਨਦਾਰ ਸਾਥੀਓ, ਸਾਡੀਆਂ ਮਾਵਾਂ ਭੈਣਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇ ਅੰਦਰ ਬੇਚੈਨੀ ਰੁਜ਼ਗਾਰ ਨੂੰ ਲੈ ਕੇ, ਕੰਮ ਧੰਦਿਆਂ ਨੂੰ ਲੈ ਕੇ ਅੱਜ ਸਾਰੇ ਲੋਕ ਰੋਡਾਂ ਉੱਤੇ ਹੈ। ਅਸੀਂ ਸੰਸਾਰ ਪੱਧਰ ਤੇ ਲੜ ਰਹੇ ਹਾਂ, ਕਿਰਤੀ ਲੋਕ ਇਕੱਠੇ ਹੋ ਕੇ। ਇਕੱਲੇ ਭਾਰਤ 'ਚ ਨਹੀਂ, ਸਾਰੇ ਸੰਸਾਰ ਦੇ ਅੰਦਰ ਇਹ ਬੇਚੈਨੀ ਹੈ। ਦੋ ਧਿਰਾਂ ਦੀ ਲੜਾਈ ਹੈ ਸੰਸਾਰ ਪੱਧਰ ਦੇ ਅੰਦਰ। ਉਹ ਦੋ ਘਰਾਣੇ ਕਿਹੜੇ ਆ? ਇੱਕ ਅਸੀਂ ਕਿਰਤ ਕਰਨ ਵਾਲੇ ਲੋਕ ਆ, ਇੱਕ ਕਿਰਤ ਨੂੰ ਲੁੱਟਣ ਵਾਲੇ ਲੋਕ ਆ। ਇਸ ਕਰਕੇ ਇਹ ਲੜਾਈ ਕੱਲੇ ਕੱਲੇ ਬੰਦੇ ਦੀ ਬਣਦੀ ਹੈ, ਰੇਹੜੀਆਂ ਤੋਂ ਲੈ ਕੇ, ਦੁਕਾਨਾਂ ਤੋਂ ਲੈ ਕੇ, ਜ਼ਮੀਨਾਂ ਤੋਂ ਲੈ ਕੇ। ਇਸ ਕਰਕੇ ਅੱਜ ਸਾਰੇ ਭਾਰਤ ਨੂੰ ਸੱਦਾ, ਭਾਰਤ ਦੀਆਂ ਸੜਕਾਂ ਤੇ ਕਿਸਾਨ, ਮਜ਼ਦੂਰ, ਦੁਕਾਨਦਾਰ ਬੈਠੇ ਐ। ਇੱਕ ਪਾਸੇ ਭਾਰਤ ਦੀ ਸਰਕਾਰ ਹੱਕ ਲੈਣ ਵਾਲੇ ਲੋਕਾਂ ਦੇ ਉੱਤੇ ਗੋਲੀਆਂ, ਬੰਬਾਂ ਨਾਲ ਹਮਲਾ ਕਰ ਰਹੀ ਹੈ। ਚਿੰਤਾ ਦਾ ਵਿਸ਼ਾ ਹੈ। ਪਰ ਜਿਹੜੇ ਮੇਰੇ ਵੀਰ ਸਵਾਲ ਕਰਦੇ ਆ ਵੀ ਤੁਸੀਂ ਨਹੀਂ ਗਏ, ਪਹਿਲਾਂ ਵਾਲਾ ਬੁਲਾਰਾ ਇਹ ਗੱਲ ਸਿੱਧ ਕਰਕੇ ਗਿਆ ਵੀ ਤਿੰਨ ਮੈਂਬਰੀ ਕਮੇਟੀ ਬੇਨਤੀ ਕਰਨ ਵਾਸਤੇ ਗਈ ਸੀ। ਬੁੱਧੀਜੀਵੀ ਲੋਕ ਤਾਂ ਇਹ ਕਹਿੰਦੇ ਨੇ ਵੀ ਕੱਲਾ ਭਾਰਤ ਨਹੀਂ, ਸੰਸਾਰ ਦੇ ਲੋਕ ਇਕੱਠੇ ਹੋ ਕੇ ਲੜਨ, ਸਾਰੇ ਦੇਸ਼ਾਂ ਦੇ ਲੋਕ ਇਕੱਠੇ ਹੋ ਕੇ ਲੜਨਗੇ ਜੇ ਤਾਂ ਜਿੱਤ ਸਕਦੇ ਹੋ। ਲੜਾਈ ਸਾਡੀ ਮੋਦੀ ਨਾਲ ਨਹੀਂ ਹੈ, ਮੋਦੀ ਉਹਨਾਂ ਦਾ ਨੌਕਰ ਹੈ। ਜਿਹੜੇ ਲੋਕਾਂ ਨੇ ਸਾਥੋਂ ਜ਼ਮੀਨਾਂ ਖੋਹਣੀਆਂ, ਦੁਕਾਨਾਂ ਲੁੱਟਣੀਆਂ, ਸ਼ਹਿਰ ਉਜਾੜਨੇ, ਤੁਸੀਂ ਦੇਖ ਰਹੇ ਹੋ ਰੋਡਾਂ ਦੇ ਉੱਤੇ ਵੱਡੇ ਵੱਡੇ ਸ਼ਹਿਰ ਵਸ ਰਹੇ ਆ। ਤੁਸੀਂ ਹੰਡਿਆਏ ਜਾ ਕੇ ਦੇਖੋ। ਦੁਕਾਨਦਾਰ ਵੀਰਾਂ ਨੂੰ ਮੇਰੀ ਬੇਨਤੀ ਹੈ, ਤੁਸੀਂ ਹੰਢਿਆਏ ਜਾਇਓ, ਤੁਸੀਂ ਦੇਖ ਕੇ ਹੈਰਾਨ ਰਹੋਗੇ ਜਿਹੜਾ ਉਹਨਾਂ ਨੇ ਨਵਾਂ ਸ਼ਹਿਰ ਵਸਾਇਆ। ਆ ਪਟਿਆਲੇ ਕੋਲੇ ਨਵਾਂ ਸ਼ਹਿਰ ਵਸ ਰਿਹਾ, ਫਿਰ ਭਵਾਨੀਗੜ੍ਹ ਕੀ ਲੈਣ ਆਊਗਾ ਅਗਲਾ? ਆਹ ਦੁਕਾਨ ਤੋਂ ਸੌਦਾ ਸਾਥੀਓ ਨਹੀਂ ਖਰੀਦਣਾ ਕਿਸੇ ਨੇ। ਕਿਉਂ? ਸਾਡੇ ਚ ਪਹੁੰਚ ਨਹੀਂ ਰਹਿਣੀ ਸੌਦਾ ਖਰੀਦਣ ਜੋਗਰੀ। ਉਹ ਲੋਕਾਂ ਨੇ ਇਹ ਸ਼ਹਿਰਾਂ 'ਚ ਵੜਨਾ ਨਹੀਂ ਕਿ ਉਹਨਾਂ ਕੋਲੇ ਗੱਡੀਆਂ ਵੱਡੀਆਂ ਨੇ। ਅੱਜ ਗੰਭੀਰਤਾ ਨਾਲ ਸੋਚਣ ਦਾ ਵਿਸ਼ਾ ਹੈ, ਜੇ ਅਸੀਂ ਇਕੱਠੇ ਹੋ ਕੇ ਲੜਾਂਗੇ ਅਸੀਂ ਤਾਂ ਹੀ ਜਿੱਤ ਸਕਾਂਗੇ, ਨਹੀਂ ਇਹ ਜਿਹੜੇ ਹਾਕਮ ਹੈ ਸੰਸਾਰ ਪੱਧਰ ਦੇ, ਇਹਨਾਂ ਦੀ ਵੀ ਇੱਕ ਜਥੇਬੰਦੀ ਹੈ ਜਿਹੜੀ ਸੰਸਾਰ ਨੂੰ ਲੁੱਟਣ ਲੱਗੀ ਹੋਈ ਹੈ। ਉਹਦੇ ਲਈ ਅਸੀਂ ਬਹੁਤ ਛੋਟੇ ਹਾਂ। ਉਹ ਜਥੇਬੰਦੀ ਕੋਲੇ ਫੌਜਾਂ, ਜਹਾਜ਼ ਨੇ, ਤੋਪਾਂ ਨੇ। ਸਾਡੇ ਕੋਲੇ ਕੀ ਹੈ? ਸਾਡੇ ਕੋਲੇ ਅਸੀਂ ਆ ਲੋਕ ਆ। ਜੇ ਅਸੀਂ ਇਕੱਠੇ ਹੋ ਕੇ ਲੜੀਏ ਫਿਰ ਅਸੀਂ ਉਹਨਾਂ ਨਾਲੋਂ ਤਕੜੇ ਆ, ਨਹੀਂ ਅਸੀਂ ਉਹਨਾਂ ਕੋਦਾਂ ਦੇ ਮੂਹਰੇ ਬੱਚਿਆਂ ਤਰ੍ਹਾਂ ਬੱਚਿਆਂ ਤਰ੍ਹਾਂ ਜੇ ਅਸੀਂ ਇਕੱਠੇ ਹੋ ਜਾਈਏ ਫਿਰ ਸਮੁੰਦਰ ਦਾ ਰੂਪ ਧਾਰਨ ਕਰ ਲਾਂਗੇ, ਸਮੁੰਦਰ ਦਾ ਰੂਪ। ਅਸੀਂ ਅੱਸੀ ਪਰਸੈਂਟ ਲੋਕ ਹਾਂ ਜਿਹੜੇ ਇਹਨਾਂ ਦੀ ਰਾਖੀ ਕਰਦੇ ਆ। ਜਿਹੜੇ ਲੋਕਾਂ ਦਾ ਸਾਨੂੰ ਲੁੱਟਣ ਤੇ ਪਹਿਰਾ, ਉਹਨਾਂ ਦੇ ਗੇਟ ਤੇ ਕੌਣ ਖੜਿਆ? ਸਾਡੇ ਨੌਜਵਾਨ ਖੜੇ ਆ, ਉਹਨਾਂ ਦੀ ਰਾਖੀ ਕਰਦੇ ਆ। ਜੇ ਗੱਲ ਸਾਡੀ ਸਮਝ ਵਿੱਚ ਪੈ ਜੇ, ਜਿਵੇਂ ਅੱਜ ਸਾਰੇ ਦੁਕਾਨਦਾਰ ਵੀਰਾਂ ਨੇ ਵੱਡੇ ਪੱਧਰ ਤੇ ਸਾਥ ਦਿੱਤਾ, ਜਦੋਂ ਆਹ ਬਾੜ ਲੱਗੀ ਹੈ, ਮੈਂ ਇਸੇ ਭਵਾਨੀਗੜ੍ਹ ਦੇ ਵਿੱਚ ਬੋਲ ਕੇ ਗਿਆ ਸੀਗਾ ਵੀ ਅੱਜ ਆ ਕੱਲੀ ਵਾੜ ਨਾ ਦੇਖਿਓ, ਆਉਣ ਵਾਲੇ ਸਮੇਂ 'ਚ ਦੁਕਾਨਦਾਰਾਂ ਦੀ ਲਿਸਟ ਖੁਦਕੁਸ਼ੀਆਂ 'ਚ ਹੋਊਗੀ, ਖੁਦਕੁਸ਼ੀਆਂ 'ਚ। ਅੱਜ ਤਾਂ ਲਿਸਟ ਕਿਸਾਨਾਂ ਤੇ ਮਜ਼ਦੂਰਾਂ ਦੀ ਖੁਦਕੁਸ਼ੀਆਂ 'ਚ, ਆਉਣ ਵਾਲੇ ਸਮੇਂ ਦੇ ਅੰਦਰ ਦੁਕਾਨਦਾਰਾਂ ਦੀ ਲੰਬੀ ਲਿਸਟ ਖੁਦਕੁਸ਼ੀਆਂ ਦੇ ਰਾਹ ਪਊਗੀ। ਕਿਉਂ? ਦੁਕਾਨਦਾਰ ਦਾ ਬਾਰਡਰ ਬਹੁਤ ਛੋਟਾ ਹੈ। ਜੇ ਜ਼ਮੀਨਾਂ ਬਚਣਗੀਆਂ ਤਾਂ ਦੁਕਾਨਾਂ ਬਚਣਗੀਆਂ, ਜੇ ਜ਼ਮੀਨਾਂ ਬਚਣਗੀਆਂ ਤਾਂ ਆੜ੍ਹਤਾਂ ਬਚਣਗੀਆਂ। ਅੱਜ ਸਾਰੇ ਪੰਜਾਬ ਦੇ ਇੱਥੇ ਭਵਾਨੀਗੜ੍ਹ ਦੇ ਆੜ੍ਹਤੀਏ ਇਕੱਠੇ ਹੋ ਕੇ ਬੈਠੇ ਐ, ਸਾਰੇ ਦੁਕਾਨਦਾਰ ਇਕੱਠੇ ਹੋ ਕੇ ਬੈਠੇ ਐ, ਸਾਰੇ ਮਜ਼ਦੂਰ ਇਕੱਠੇ ਹੋ ਕੇ ਬੈਠੇ ਐ। ਜੇ ਅਸੀਂ ਐ ਇਕੱਠੇ ਹੋ ਕੇ ਤਾਕਤ ਬਣਾ ਕੇ ਲੜਾਂਗੇ, ਇਹ ਲੋਕਾਂ ਦੇ ਨੱਕ ਮੋੜ ਦਾਂਗੇ। ਜੇ ਤੁਸੀਂ ਕਹੋ ਅੱਜ ਦਿੱਲੀ ਦੀ ਸਰਕਾਰ, ਹਰਿਆਣਾ ਦੀ ਸਰਕਾਰ ਹਮਲਾ ਕਰ ਰਹੀ ਹੈ, ਬਿਲਕੁਲ ਝੂਠ ਹੈ। ਉਹਦੇ ਵਿੱਚ ਤਿੰਨ ਸਰਕਾਰਾਂ ਰਲੀਆਂ। ਭਗਵੰਤ ਮਾਨ ਦੀ ਸਰਕਾਰ ਪੂਰਨ ਤੌਰ ਤੇ ਰੋਲ ਅਦਾ ਕਰ ਰਹੀ ਹੈ। ਇੱਥੇ ਦੇ ਨੈੱਟ ਬੰਦ ਕਰਕੇ ਕੀ ਸਿੱਧ ਕਰਨਾ ਚਾਹੁੰਦੀ ਹੈ ਭਗਵੰਤ ਮਾਨ ਦੀ ਸਰਕਾਰ?
ਉਹ ਹਰਿਆਣੇ 'ਚ ਹਮਲਾ ਨਹੀਂ ਹੈ। ਤੁਸੀਂ ਹਰਿਆਣੇ ਦਾ ਨਾਂ ਲੈਂਦੇ ਹੋ, ਉਹ ਹਮਲਾ ਹਰਿਆਣੇ ਦੀ ਸਰਕਾਰ, ਹਰਿਆਣੇ ਦੀ ਪੁਲਿਸ ਵੱਲੋਂ ਪੰਜਾਬ ਦੇ ਅੰਦਰ ਹੈ। ਪੰਜਾਬ ਦਾ ਮੂੰਹ ਟੁੱਟ ਜਾਏ, ਜਿੰਨੇ ਐਮਐਲਏ ਹੈ, ਜਿੰਨੇ ਮੰਤਰੀ ਹੈ, ਇੱਥੇ ਦਾ ਮੁੱਖ ਮੰਤਰੀ ਮੀਟਿੰਗ ਦੇ ਵਿੱਚ ਵੀ ਬਹਿੰਦਾ, ਉਹਨੇ ਕੇਂਦਰ ਦੇ ਮੰਤਰੀਆਂ ਨੂੰ ਇਹ ਨਹੀਂ ਕਿਹਾ ਵੀ ਖਬਰਦਾਰ ਕਰੋ ਹਰਿਆਣੇ ਨੂੰ, ਤੁਸੀਂ ਹਰਿਆਣੇ ਦੇ ਅੰਦਰੋਂ ਆ ਕੇ ਡਰੋਨਾਂ ਰਾਹੀਂ ਪੰਜਾਬ 'ਚ ਬੈਠੇ ਲੋਕਾਂ ਦੇ ਉੱਤੇ ਹਮਲਾ ਕਰ ਰਹੇ ਹੋ। ਇਹ ਸਮਝਣ ਵਾਲੀਆਂ ਗੱਲਾਂ, ਇਹ ਉਸ ਅਯੋਗ ਅਦਾਰਿਆਂ ਦੇ ਨੌਕਰ ਹੈ ਜਿਹਦੇ ਬਰਖਲਾਫ ਤੁਸੀਂ ਲੜਾਈ ਲੜ ਰਹੇ ਹੋ। ਤੇ ਲੜਾਈ ਲੜਨ ਵਾਸਤੇ ਕੁਝ ਜਥੇਬੰਦੀਆਂ ਦਿੱਲੀ ਨੂੰ ਜਾ ਰਹੀਆਂ, ਚਾਹੇ ਉਹ ਵੱਖ ਤਰੀਕੇ ਨਾਲ ਲੜ ਰਹੇ ਆ, ਇਕੱਠੇ ਹੋ ਕੇ ਨਹੀਂ ਗਏ, ਸਾਡੇ ਤੇ ਸਵਾਲ ਬਣਦੇ ਆ, ਪਰ ਭਰਾਵੋ ਲੜ ਤਾਂ ਉਹ ਹੱਕਾਂ ਵਾਸਤੇ ਰਹੇ ਆ। ਅਸੀਂ ਵੀ ਉਹਨਾਂ ਦੇ ਹੱਕ ਦੇ ਵਿੱਚ ਕੱਲ ਦੋ ਜਥੇਬੰਦੀਆਂ ਨੇ ਰੇਲਾਂ ਰੋਕੀਆਂ, ਸੰਯੁਕਤ ਮੋਰਚੇ ਵੱਲੋਂ ਟੂਲ ਪਲਾਜ਼ੇ ਬੰਦ ਕੀਤੇ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਕੱਲ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦੇ ਜਿਹੜੇ ਬੀਜੇਪੀ ਦੇ ਵੱਡੇ ਚਿਹਰੇ ਆ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਾਂਗੇ। ਕਿਉਂ? ਸੈਂਟਰ ਦੀ ਸਰਕਾਰ ਨੂੰ ਉਹ ਖਬਰਦਾਰ ਕਰਨ, ਉਹ ਕਿਸਾਨਾਂ ਤੇ ਹਮਲੇ ਕਰਨੇ ਬੰਦ ਕਰਨ, ਨਾਲੇ ਪੰਜਾਬ ਦੇ ਟੂਲ ਪਲਾਜ਼ੇ ਬੰਦ ਕਰਾਂਗੇ, ਫਰੀ ਕਰਾਂਗੇ। ਇਸ ਕਰਕੇ ਪੰਜਾਬ ਦੇ ਲੋਕੋ ਬਹੁਤ ਗੰਭੀਰਤਾ ਵਾਲੀ ਮੰਜ਼ਿਲ ਹੈ। ਇੱਕ ਦੂਜੇ ਨੂੰ ਦੋਸ਼ ਦੇਣ ਦਾ ਸਮਾਂ ਨਹੀਂ, ਦੋਸ਼ ਦੇਣ ਦਾ ਸਮਾਂ ਉਦੋਂ ਹੁੰਦਾ ਜਦੋਂ ਸਮਾਂ ਹੋਵੇ, ਜਦੋਂ ਸਮਾਂ ਨਾ ਹੋਵੇ ਫਿਰ ਦੋਸ਼ ਨਹੀਂ ਦੇਈਦਾ। ਆਪਦੇ ਤਰੀਕਿਆਂ ਨਾਲ ਉਹਨਾਂ ਦਾ ਗਲ ਨੱਪੀਦਾ, ਇਹਨਾਂ ਦਾ ਗਲ ਨੱਪਾਂਗੇ। ਜਿਵੇਂ ਉਦੋਂ ਐਲਾਨ ਕੀਤਾ ਵੀ ਭਾਜਪਾ ਦਾ ਕੋਈ ਵੀ ਲੀਡਰ ਪੰਜਾਬ ਦੇ ਕਿਸੇ ਪਿੰਡ 'ਚ ਨਾ ਵੜੇ, ਇਹਨਾਂ ਨੂੰ ਵੱਡੀ ਸੱਟ ਪਹੁੰਚੀ ਹੈ। ਉਧਰੋਂ ਹਰਿਆਣੇ ਦੇ ਲੋਕਾਂ ਨੇ ਖੱਟਰ ਦਾ ਜਹਾਜ਼ ਨਹੀਂ ਉਤਰਨ ਦਿੱਤਾ ਕਿਤੇ। ਇਹੀ ਹਾਲਾਤ ਅਸੀਂ ਇੱਥੇ ਰਹਿ ਕੇ ਪੰਜਾਬ ਦੇ ਅੰਦਰ ਆਉਣ ਵਾਲੇ ਸਮੇਂ 'ਚ ਭਾਜਪਾ ਦੇ ਲੀਡਰਾਂ ਦਾ ਕਰਾਂਗੇ, ਵੱਡੇ ਚਿਹਰੇ ਘੇਰਾਂਗੇ ਇਹਨਾਂ ਦੇ। ਮੁੱਖ ਮੰਤਰੀ ਪੰਜਾਬ ਜਿਹੜਾ ਕਾਂਗਰਸ ਦੇ ਵਿੱਚ ਰਿਹਾ ਕੈਪਟਨ, ਜਿਹੜਾ ਪੰਜਾਬ ਦਾ ਪ੍ਰਧਾਨ ਹੈ, ਉਹਦਾ ਘਰ ਘੇਰਾਂਗੇ। ਇਸ ਕਰਕੇ ਪੰਜਾਬ ਦੇ ਲੋਕੋ ਅੱਜ ਤੁਸੀਂ ਇਕੱਠੇ ਹੋਏ ਹੋ, ਮਜ਼ਦੂਰ, ਕਿਸਾਨ, ਦੁਕਾਨਦਾਰ, ਇਹ ਬਹੁਤ ਵੱਡੀ ਚੰਗੀ ਗੱਲ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਵਖਰੇਵੇਂ ਹੋ ਸਕਦੇ ਐ, ਵਖਰੇਵੇਂ ਵੱਖ ਗੱਲ ਹੈ, ਪਰ ਲੜਾਈ ਸਾਂਝੀ ਹੈ। ਦੂਜੇ ਭਰਾ ਨੂੰ ਦੂਜੇ ਨਾਲ ਜੇ ਬੋਲਚਾਲ ਨਾ ਹੋਵੇ, ਦੂਜੇ ਭਰਾ ਨੂੰ ਜੇ ਕੋਈ ਮਾਰਨ ਪੈ ਜਾਵੇ, ਤਾਂ ਅਸੀਂ ਇੱਕ ਪਲ ਵੀ ਨਹੀਂ ਲਾਉਂਦੇ ਫੈਸਲਾ ਲੈਣ ਵਾਸਤੇ। ਅੱਜ ਦੂਜੇ ਭਰਾਵਾਂ ਤੇ ਮਾਰ ਹੈ, ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਤਰ੍ਹਾਂ ਤਰ੍ਹਾਂ ਦੇ ਯਤਨ ਕਰਾਂਗੇ, ਉਸ ਯਤਨਾਂ ਨਾਲ ਉਹਨਾਂ ਦਾ ਰਾਹ ਖੁਲ੍ਹਾਉਣਾ ਕਰਾਂਗੇ, ਉਹ ਆਪਣੀਆਂ ਮੰਗਾਂ ਵਾਸਤੇ ਦਿੱਲੀ ਪਹੁੰਚ ਸਕਣ। ਲੜਾਈ ਵੱਡੀ ਹੈ, ਮੋਦੀ ਤੋਂ ਪਰੇ ਦੀ ਲੜਾਈ ਹੈ, ਲੜਾਈ ਸੰਸਾਰ ਬੈਂਕ ਨਾਲ ਹੈ, ਜਿਹੜੀ ਭਗਵੰਤ ਮਾਨ ਨੂੰ ਤੇ ਮੋਦੀ ਨੂੰ ਪੈਸੇ ਦੇ ਕੇ ਇਸ ਦੇਸ਼ ਨੂੰ ਚਲਾਉਣਾ ਕਰਦੇ ਆ। ਭਗਵੰਤ ਮਾਨ ਇੱਥੇ ਦਮਗਜੇ ਮਾਰਦਾ, ਉਹਨਾਂ ਤੋਂ ਬਾਹਰ ਕਦਮ ਨਹੀਂ ਰੱਖ ਸਕਦਾ। ਕਿਉਂ? ਜਿਹੜੀਆਂ ਗੱਡੀਆਂ ਰੋਡਾਂ ਦੇ ਉੱਤੇ ਕਹਿੰਦਾ ਕਹਿੰਦਾ ਮੈਂ ਐਸੇ ਹਾਲਾਤ ਬਣਾ ਦਿੱਤੇ, ਗੱਡੀਆਂ ਖਰੀਦੀਆਂ ਨੇ, ਇਹ ਫਲਾਣੇ ਦੇਸ਼ ਕੋਲੇ ਨੇ ਗੱਡੀਆਂ, ਉਹ ਦੇਸ਼ ਕੋਲੇ ਨਹੀਂ ਗੱਡੀਆਂ, ਇਹ ਗੱਡੀਆਂ ਉਸ ਅਯੋਗ ਅਦਾਰੇ ਦੀਆਂ ਜਿਹਨੇ ਜਿਹਨੇ ਤੇਥੋਂ ਚਿੱਪ ਵਾਲੇ ਮੀਟਰ ਲਵਾਉਣੇ ਆ, ਚਿੱਪ ਵਾਲੇ ਚਿੱਪ ਵਾਲੇ ਮੀਟਰ ਤੈਨੂੰ ਦੇ ਕੇ ਟਰੱਕ ਭਰ ਕੇ ਤੇਰੀ ਥੇਲੀ ਤੇ ਉਹਨਾਂ ਨੇ ਕਰਜ਼ਾ ਰੱਖਿਆ ਵੀ ਜਾ ਭਗਵੰਤ ਮਾਨ ਸਿਆਂ ਪੰਜਾਬ ਦੇ ਅੰਦਰ ਆ ਲਾਗੂ ਕਰ, ਦੂਜੇ ਮੀਟਰ ਪੱਟ ਕੇ ਆ ਮੀਟਰ ਲਾ। ਅੱਜ ਸਾਡਾ ਨੌਜਵਾਨ ਬੇਚੈਨ ਹੋਇਆ ਸਰਹੱਦਾਂ ਤੇ ਲੜ ਰਿਹਾ ਹੈ, ਉਹ ਬੇਚੈਨ ਹੈ, ਉਹ ਨੌਜਵਾਨ ਕੁਛ ਤਲਾਸ਼ ਰਿਹਾ ਹੈ, ਉਹਦੇ ਰਾਹ ਇਹਨਾਂ ਨੇ ਬਾਹਰਲੇ ਵੀ ਬੰਦ ਕਰ ਦਿੱਤੇ। ਅੱਜ ਮਜਬੂਰ ਕਿਉਂ ਹੋ ਗਏ ਅਸੀਂ ਕੱਲਾ ਕੱਲਾ ਬੱਚਾ ਬਾਹਰ ਭੇਜਣ ਵਾਸਤੇ? ਇਹ ਹਾਲਾਤ ਸਾਡੇ ਕਿਉਂ ਬਣ ਗਏ? ਕੱਲਾ ਬੱਚਾ ਦੋ ਕਿੱਲੇ ਜ਼ਮੀਨ ਦੇ ਵੇਚ ਕੇ ਕਿਉਂ ਬਾਹਰ ਭੇਜਣ ਲੱਗੇ ਆ? ਆੜ੍ਹਤ ਦੀ ਦੁਕਾਨ ਕਰਦਾ ਵੀਹ ਕਿੱਲਿਆਂ ਦਾ ਮਾਲਕ ਆਪਦੇ ਬੱਚੇ ਨੂੰ ਕਿਉਂ ਮਜਬੂਰ ਹੈ ਬਾਹਰ ਭੇਜਣ ਵਾਸਤੇ? ਇੱਥੇ ਦੇ ਹਾਲਾਤ ਠੀਕ ਨਹੀਂ, ਇੱਥੇ ਚਿੱਟੇ ਦਾ ਕਾਰੋਬਾਰ ਤੁਸੀਂ ਕਹਿੰਦੇ ਹੋ ਭਗਵੰਤ ਮਾਨ ਬੰਦ ਕਰ ਦੂਗਾ, ਭਗਵੰਤ ਮਾਨ ਬੰਦ ਨਹੀਂ ਕਰ ਸਕਦਾ। ਉਹੀ ਅਯੋਗ ਅਦਾਰਿਆਂ ਦਾ ਬਹੁਤ ਵੱਡਾ ਇਹ ਜਾਲ ਹੈ ਜਿਹੜਾ ਨੇ ਸਾਨੂੰ ਨਸ਼ਾ ਵਰਤਾਇਆ, ਜਿਹੜਾ ਨੇ ਬਾਹਰ ਦਾ ਦਰਵਾਜ਼ਾ ਖੋਲ੍ਹਿਆ। ਅੱਜ ਸਾਡੇ ਬੱਚੇ ਬਾਹਰ ਜਾ ਕੇ ਜੰਗਲਾਂ 'ਚ ਭਟਕ ਕੇ ਮਰ ਕੇ ਆਪਦੀ ਮਾਂ ਨਾਲ ਗੱਲ ਕਰਨਾ ਚਾਹੁੰਦੇ ਆ ਆਤਮਾ ਰਾਹੀਂ। ਇਹ ਹਾਲਾਤ ਕਿਹਨੇ ਬਣਾ ਦਿੱਤੇ? ਇੱਕ ਬੱਚਾ ਮਰ ਜਾਂਦਾ ਬਾਹਰਲੇ ਦੇਸ਼ ਦੇ ਅੰਦਰ, ਕਿਵੇਂ? ਉਹ ਮਾਂ ਨੂੰ ਸੁਨੇਹਾ ਮਿਲਦਾ ਵੀ ਤੇਰਾ ਪੁੱਤ ਬੇਬੇ ਕੈਨੇਡਾ ਆ ਕੇ ਚਿੱਟਾ ਪੀ ਰਿਹਾ, ਉਹਨੂੰ ਬਚਾਉਣ ਵਾਸਤੇ ਮਾਂ ਬਾਹਰਲੇ ਦੇਸ਼ ਵਿੱਚ ਜਾਂਦੀ ਹੈ, ਕੈਨੇਡਾ ਜਾਂਦੀ ਹੈ, ਇੱਥੋਂ ਝੂਨ ਪੁੰਨ ਇਕੱਠੀ ਕਰਕੇ ਜਦੋਂ ਪੁੱਤ ਨੂੰ ਉਰੇ ਲਿਆਉਣ ਵਾਸਤੇ ਤਿਆਰ ਕਰਦੀ ਹੈ, ਟਿਕਟ ਕਰਾਉਂਦੀ ਹੈ ਜਹਾਜ਼ ਦਾ, ਤੇ ਦੋਏ ਮਾਂ ਪੁੱਤ ਸੌਂ ਜਾਂਦੇ ਆ ਉਸ ਕੈਨੇਡਾ ਦੇ ਅੰਦਰ।
ਤੇ ਜਦੋਂ ਤੜਕੀ ਉੱਠ ਕੇ ਮਾਂ ਦੇਖਦੀ ਹੈ, ਪੁੱਤ ਮਰਿਆ ਹੁੰਦਾ ਮਰਿਆ, ਤੇ ਨਾ ਮਾਂ ਨੂੰ ਬਰਿਆਉਣ ਵਾਲੀ ਮਾਮੀ ਹੁੰਦੀ ਹੈ, ਨਾ ਭੂਆ ਹੁੰਦੀ ਹੈ। ਛਾਤੀ ਨਾਲ ਲਾ ਕੇ ਚੰਘਿਆੜਾ ਮਾਰ ਕੇ ਉਹ ਮਾਂ ਰੋਂਦੀ ਹੈ। ਇਹ ਹਾਲਾਤ ਕਿਹਨੇ ਬਣਾਏ ਆ, ਕਦੇ ਖਿਆਲ ਕਰਿਓ। ਉਹ ਮਾਂ ਫਿਰ ਗੱਲ ਕਰਦੀ ਹੈ ਇੱਧਰ ਰਿਸ਼ਤੇਦਾਰਾਂ ਨਾਲ, ਕੈਨੇਡਾ ਦੇ ਵਿੱਚ ਦਾਅ ਕਰਕੇ ਹੁਬਕੀਆਂ ਰੋਂਦੀ ਜਹਾਜ਼ ਚੜ੍ਹ ਕੇ ਪੰਜਾਬ ਦੀ ਮਾਂ ਪੰਜਾਬ ਦੀ ਧਰਤੀ ਤੇ ਪਹੁੰਚਦੀ ਆ। ਪੰਜਾਬ ਦੇ ਲੋਕੋ, ਇਹ ਹਾਲਤਾਂ ਕਿਹਨੇ ਬਣਾਈਆਂ, ਕਦੇ ਖਿਆਲ ਕਰਿਓ। ਇਹ ਵਸਦਾ ਪੰਜਾਬ ਕਿਹਨੇ ਉਜਾੜ ਦਿੱਤਾ? ਅੱਜ ਇਹ ਬੇਚੈਨੀ ਕਿਉਂ ਫੈਲ ਗਈ? ਇਹ ਤਾਂ ਗੁਰੂਆਂ ਦੀ ਧਰਤੀ ਤੀ, ਜਿੱਥੇ ਗੁਰੂ ਦਸਵੇਂ ਪਾਤਸ਼ਾਹ ਨੇ ਆਪਣੇ ਚਾਰੇ ਲਾਲ ਵਾਰ ਕੇ ਇਸ ਧਰਤੀ ਨੂੰ ਵਸਾਉਣਾ ਕੀਤਾ। ਅੱਜ ਸਾਡੇ ਦੇਸ਼ ਦੇ ਹਾਕਮਾਂ ਨੇ ਇਸ ਦੇਸ਼ ਨੂੰ ਉਜਾੜਨ ਦੀ ਜ਼ਿੰਮੇਵਾਰੀ ਨਿਭਾਈ ਹੈ। ਤੁਸੀਂ ਬੈਠੇ ਹੋ ਸਾਰੇ ਇਕੱਠੇ ਹੋਏ, ਇਸ ਦੇਸ਼ ਨੂੰ ਬਚਾਉਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਕਮਰ ਕਸੇ ਕੱਸ ਕੇ, ਸਿਰਾਂ ਤੇ ਕੱਫਣ ਬੰਨ੍ਹ ਕੇ ਘਰੋਂ ਬਾਹਰ ਨਿਕਲਣਾ ਪਊਗਾ, ਫੇਰ ਇਹ ਦੇਸ਼ ਬਚੂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।